ਅੱਜ ਹੈਗੀ ਹੈ ਜੀ ਤਰੀਕ 3 ਅਕਤੂਬਰ 2024। ਅੱਜ ਆਪਾਂ ਕੱਟਾਂਗੇ ਜੀ ਕੇਕ। ਜਿਹੜਾ ਆਪਣਾ ਚੈਨਲ ਪਹਿਲਾਂ ਚੱਲੀ ਜਾਂਦਾ ਹੈ ਵੱਖਰੀ ਸੋਚ ਦੇ ਨਾਂ ਤੇ, ਉਹਨੂੰ ਪੂਰੇ 2 ਸਾਲ ਹੋ ਗਏ ਨੇ। ਪੂਰੇ 2 ਸਾਲ ਹੋਣ ਦੇ ਉੱਤੇ ਆਪਾਂ ਅੱਜ ਆਪਣੇ ਚੈਨਲ ਦਾ ਕੇਕ, ਭਾਵ ਜਨਮ ਦਿਨ ਮਨਾਵਾਂਗੇ ਆਪਣੇ ਚੈਨਲ ਦਾ, ਕਿਉਂਕਿ ਪਿਛਲੇ ਸਾਲ ਵੀ ਆਪਾਂ ਕੱਟਿਆ ਸੀਗਾ। ਇਸ ਵਾਰੀ ਜਨਮ ਦਿਨ ਹੈਗਾ ਜੀ ਦੂਜਾ ਆਪਣੇ ਚੈਨਲ ਦਾ। ਅੱਜ ਹੈਪੀ ਬਰਥਡੇ ਹੈ। ਸ਼ਾਮ ਦੇ ਲਗਭਗ 5 ਕੁ ਵੱਜ ਗਏ ਨੇ, ਕਿਉਂਕਿ ਵੀਡੀਓ ਸ਼ੂਟ ਕਰਕੇ ਆਪਣੇ ਚੈਨਲ ਵਾਲੇ ਸਾਰੇ ਵਿਹਲੇ ਹੋ ਗਏ ਨੇ ਤੇ ਉਧਰੋਂ ਵੀ ਆਪਣਾ ਦੂਜਾ ਪਰਿਵਾਰ ਆ ਰਿਹਾ ਹੈ ਤੇ ਆਪਾਂ ਕੱਟਾਂਗੇ ਜੀ ਕੇਕ। ਅੱਗੇ ਤੁਹਾਨੂੰ ਵੀਡੀਓ ਸਾਰੀ ਸ਼ੂਟ ਕਰਕੇ ਦਿਖਾਵਾਂਗੇ। ਇਹ ਹੈਗਾ ਜੀ ਆਪਣੇ ਚੈਨਲ ਦਾ ਕੇਕ। ਇਹ ਦੇਖੋ, ਲਿਖਿਆ ਹੈ ਜੀ ਵੱਖਰੀ ਸੋਚ ਚੈਨਲ। ਜਿਹੜੇ 80K ਨੇ ਆਪਣੇ, ਉਹ ਪੂਰੇ ਹੋ ਗਏ ਨੇ। ਲਗਭਗ ਸਬਸਕ੍ਰਾਈਬਰ ਨੇ ਜਿਹੜੇ 80,000 ਆਪਣੇ ਪੂਰੇ ਹੋ ਗਏ ਨੇ ਤੇ ਅੱਗੇ ਰੋਜ਼ ਡੇਲੀ ਵਧ ਰਹੇ ਨੇ। ਲੈ ਵੀ ਕੇਕ ਦੀ ਹੈਗੀ ਹੈ ਬਿਲਕੁਲ ਤਿਆਰੀ ਕੱਟਣ ਦੀ, ਕਿਉਂਕਿ ਆਪਣਾ ਸਾਰਾ ਪਰਿਵਾਰ ਪਹੁੰਚ ਗਿਆ ਤੇ ਕੇਕ ਆਪਾਂ ਰਹੇ ਹਾਂ ਕੱਟ। Happy birthday to you. ਅੱਜ ਆਪਣੇ ਚੈਨਲ ਦਾ ਹੈਗਾ ਬਾਈ ਦੂਜਾ ਹੈਪੀ ਬਰਥਡੇ। ਇਸ ਖੁਸ਼ੀ ਦੇ ਵਿੱਚ ਆਪਾਂ ਕੀ ਹੈ, ਕੇਕ ਕੱਟ ਰਹੇ ਹਾਂਗੇ ਤੇ ਕੇਕ ਆਪਣੇ ਵੱਡੇ ਭਾਈ ਗੁਰਲਾਲ ਵੱਲੋਂ, ਜਿਹਦੇ ਨਾਂ ਤੇ ਚੈਨਲ ਦੇ ਨਾਂ ਜੇ ਚੱਲ ਰਿਹਾ ਉਹਨਾਂ ਦਾ ਵੱਖਰੀ ਸੋਚ, ਉਹਨਾਂ ਨੇ ਕੱਟਿਆ ਕੇਕ। ਇਹ ਦੋਵੇਂ ਵਾਰੀ ਵਾਰੀ ਕਰਾਂਗੇ ਫੋਟੋਆਂ ਤੇ ਆਪਾਂ ਅੱਗੇ ਕਲਿੱਪ ਕਰਾਂਗੇ। ਹੁਣ ਹਰਪ੍ਰੀਤ ਬਾਈ ਗੁਰਲਾਲ ਨੂੰ ਕੇਕ ਖਵਾਉਂਦੀ ਹੋਈ। ਅੱਜ ਇਹਦਾ ਲੱਗਦਾ ਵੀ ਕੱਦ ਵੀ ਅੱਧਾ ਫੁੱਟ ਵਧ ਗਿਆ ਖੁਸ਼ੀ ਦੇ ਵਿੱਚ, ਤਾਂ ਵੀ ਉੱਚੀ ਦਿੰਦੀ ਹੈ। ਹੁਣ ਤਾਂ ਇਹ ਲਗਭਗ ਸਾਰੇ ਦੇਖਦੇ ਵੀਡੀਓ ਵਿੱਚ ਮਧਰੀ ਹੈ, ਪਰ ਅੱਜ ਖੁਸ਼ੀ ਦੇ ਵਿੱਚ ਲੱਗਦਾ ਕਹਿੰਦੇ ਅੱਧਾ ਫੁੱਟ ਇਹਦਾ ਕੱਦ ਵਧ ਗਿਆ। ਪਰਲੇ ਸਾਡੇ ਆਂਟੀ ਦੀ ਟੀਮ ਦੇ ਵਿੱਚ ਕੰਮ ਕਰਦੇ ਨੇ, ਭੂਸ਼ਣ, ਸ਼ਾਹਬਾਜ਼, ਇੱਧਰ ਸਾਰੀ ਟੀਮ, ਮਾਤਾ ਜੀ।
ਚਲੋ ਲਿਆਓ ਕੋਲ।
ਲੈ ਵੀ ਮਿੱਤਰੋ, ਜਿਵੇਂ ਤੁਹਾਨੂੰ ਪਹਿਲਾਂ ਆਪਾਂ ਦੱਸ ਦਿੱਤਾ ਵੀਡੀਓ ਦੇ ਵਿੱਚ ਹਨਾ, ਵੀ ਆਪਣੇ ਜਿਹੜੇ ਚੈਨਲ ਦੇ, ਜਿਹੜਾ ਆਪਣਾ ਪਹਿਲਾਂ ਵੱਖਰੀ ਸੋਚ ਦੇ ਨਾਂ ਤੇ ਚੈਨਲ ਚੱਲ ਰਿਹਾ, ਉਹਦੇ ਸਬਸਕ੍ਰਾਈਬਰ ਨੇ ਜਿਹੜਾ 80,000 ਹੋ ਗਏ ਨੇ ਪੂਰੇ, ਤੇ ਉਸ ਕਰਕੇ ਆਪਾਂ ਕੇਕ ਕੱਟ ਰਹੇ ਹਾਂ, ਪੂਰੇ 2 ਸਾਲ ਵੀ ਹੋ ਗਏ। ਤੇ ਇਸ ਤੋਂ ਬਾਅਦ ਜਦੋਂ ਇਸ ਆਪਣੇ ਚੈਨਲ ਦੇ ਲੱਖ ਸਬਸਕ੍ਰਾਈਬਰ ਹੋ ਜਾਣਗੇ ਤਾਂ ਆਪਾਂ ਨੂੰ ਮਿਲੇਗਾ ਪਲੇ ਬਟਨ, ਤੇ ਪਲੇ ਬਟਨ ਦੀ ਖੁਸ਼ੀ ਦੇ ਵਿੱਚ ਆਪਾਂ YouTube ਤੋਂ ਉੱਪਰ ਪਲੇ ਬਟਨ ਮਿਲੂਗਾ, ਤੇ ਉਸ ਖੁਸ਼ੀ ਦੇ ਵਿੱਚ ਸਿਲਵਰ ਪਲੇ ਬਟਨ ਮਿਲੇਗਾ, ਉਸ ਖੁਸ਼ੀ ਦੇ ਵਿੱਚ ਆਪਾਂ ਫਿਰ ਕੇਕ ਕੱਟਾਂਗੇ। ਹੋ ਸਕਦਾ ਆਪਾਂ ਨੂੰ ਉਹ ਮਹੀਨੇ ਦੇ ਵਿੱਚ ਹੀ ਮਿਲ ਜੇ, ਤੇ ਹੋ ਸਕਦਾ ਤੁਹਾਡੀ ਮਿਹਨਤ ਦੇ ਨਾਲ ਆਪਾਂ ਨੂੰ 2 ਮਹੀਨਿਆਂ ਤੱਕ ਮਿਲ ਜੇ। ਤੇ ਜੇ ਤੁਸੀਂ ਇਸ ਆਪਣੀ ਵੀਡੀਓ ਨੂੰ ਜ਼ਿਆਦਾ ਵਧੀਆ ਸ਼ੇਅਰ ਕਰਿਆ ਤੇ ਦੇਖਿਆ, ਹੋ ਸਕਦਾ ਆਪਾਂ ਨੂੰ ਪਲੇ ਬਟਨ ਉਹ 10 ਦਿਨਾਂ ਵਿੱਚ ਹੀ ਮਿਲ ਜਾਵੇ। ਸਾਰਿਆਂ ਨੇ, ਆਪਣੇ ਟੀਚਰ ਭਾਈਆਂ ਨੇ, ਭੈਣਾਂ ਨੇ ਆਪਣੀ ਬੜੀ ਮਦਦ ਕਰੀ ਹੈ ਪਹਿਲਾਂ ਵਾਲੇ ਚੈਨਲ ਦੇ ਵਿੱਚ, ਜਿਹੜਾ ਆਪਣਾ ਚੱਲ ਰਿਹਾ 2 ਸਾਲ ਤੋਂ, 2.5 ਸਾਲ ਤੋਂ ਪਿਛਲੇ ਤੋਂ। ਤੇ ਹੁਣ ਆਪਣਾ ਜਿਹੜਾ ਨਵਾਂ ਚੈਨਲ ਹੈ Bably sidhu ਦੇ ਨਾਂ ਤੇ, ਉਹਦੇ 'ਤੇ ਵੀ ਆਪਾਂ ਨੂੰ ਵਧੀਆ ਰਿਸਪੌਂਸ ਆਪਣੇ ਭਰਾਵਾਂ ਦਾ, ਆਪਣੇ ਭੈਣਾਂ ਦਾ ਮਿਲ ਰਿਹਾ। ਉਸ ਰਿਸਪੌਂਸ, ਜਿਹੜੀ ਰਿਸਪੌਂਸ ਆਪਾਂ ਨੂੰ ਮਿਲ ਰਹੀ ਹੈ, ਉਹਦੀ ਆਪਾਂ ਦੇਣ ਦਰਸ਼ਕਾਂ ਦੀ ਕਦੇ ਵੀ ਨਹੀਂ ਦੇ ਸਕਾਂਗੇ, ਕਿਉਂਕਿ ਦਰਸ਼ਕ ਪਰਮਾਤਮਾ ਦਾ ਰੂਪ ਹੁੰਦੇ ਨੇ। ਆਪਣਾ ਪਰਿਵਾਰ, ਮਹਿਕ ਭਤੀਜਾ ਆਪਣਾ ਕਦੇ ਕਦੇ ਆਉਂਦਾ ਕੈਮਰੇ ਦੇ ਮੂਹਰੇ, ਸੰਗਦਾ ਰਹਿੰਦਾ, ਪੜ੍ਹਾਈ ਕਰ ਰਿਹਾ। ਆਪਣਾ ਸਾਰਾ ਪਰਿਵਾਰ, ਪੂਰੀ ਟੀਮ, ਕੇਕ ਕੱਟਿਆ ਗਿਆ ਇੰਜੋਏ ਕਰਦੇ ਹੋਏ ਤੇ ਹਾਸੀ ਮਜ਼ਾਕ ਕਰਦੇ ਹੋਏ। ਆਪਣਾ ਬੇਟਾ ਹੁਸ਼ਨਦੀਪ, ਮਾਤਾ ਜੀ ਬੈਠੇ ਨੇ ਸਾਹਮਣੇ, ਪੂਰੀ ਟੀਮ। ਮਿੱਤਰੋ, ਆਪਣਾ ਚੈਨਲ ਜਿਹੜਾ Bably sidhu ਦੇ ਨਾਂ ਤੇ ਹੈ, ਇਹਨੂੰ ਤੁਸੀਂ ਵਧੀਆ ਰਿਸਪੌਂਸ, ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਦੇ ਰਹੇ ਹੋ, ਤੇ ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਧਿਆਨ ਇਸ ਗੱਲ ਦਾ, ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾਇਆ ਕਰੋ। ਜਦੋਂ ਵੀਡੀਓ ਦੇਖਦੇ ਹੁੰਦੇ ਹੋ ਤਾਂ ਸਬਸਕ੍ਰਾਈਬ ਦਾ ਬਟਨ ਭਰਾ ਬਣ ਕੇ ਜ਼ਰੂਰ ਦਬਾਇਆ ਕਰੋ, ਕਿਉਂਕਿ ਸਬਸਕ੍ਰਾਈਬ ਦੇ ਨਾਲ ਹੀ ਆਪਣਾ ਚੈਨਲ ਆ ਜਿਹੜਾ ਨਵਾਂ ਬਲੌਗਾਂ ਵਾਲਾ ਚੈਨਲ ਚਲਾਇਆ ਆਪਾਂ Bably sidhu ਦੇ ਨਾਂ 'ਤੇ, ਮੋਨੋਟਾਈਜ਼ ਹੋਵੇਗਾ, ਤੇ ਫਿਰ ਇਸ ਚੀਜ਼ ਦੀਆਂ ਖੁਸ਼ੀਆਂ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ। ਤੁਸੀਂ ਸਾਡੇ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਕੀਤੀ ਹੈ। ਜਿਹੜੀਆਂ ਆਪਣੀ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਆਪਣੇ ਟੀਚਰ ਭਰਾਵਾਂ ਦੇ ਬਹੁਤ ਵਧੀਆ ਕਮੈਂਟ ਆਉਂਦੇ ਨੇ, ਜਿਹਨੂੰ ਦੇਖ ਕੇ ਮਨ ਨੂੰ ਬੜੀ ਤਸੱਲੀ ਮਿਲਦੀ ਹੈ ਅਤੇ ਹੌਸਲਾ ਵੀ ਮਿਲਦਾ ਹੈ, ਹੌਸਲਾ ਮਿਲਦਾ ਰਹਿੰਦਾ ਹੈਗਾ। ਹੌਸਲੇ ਦੇ ਕਾਰਨ ਹੀ ਬੰਦਾ ਅੱਗੇ ਆਪਦਾ ਵਰਕ ਕਰਦਾ ਰਹਿੰਦਾ ਹੈ।
ਵਾਹਿਗੁਰੂ ਜੀ ਕਾ ਯਾਰ ਬਾਹਲੇ ਠੰਡੇ ਚ ਬਹਿੰਦੇ ਹੁੰਦੇ
ਵਰਕ ਹੌਸਲੇ ਤੋਂ ਬਗੈਰ ਬਹੁਤ ਥੋੜ੍ਹਾ ਜਿਹਾ ਬੰਦੇ ਤੋਂ ਘੱਟ ਹੁੰਦਾ ਹੈ।
ਨਾ, ਬਾਹਲੇ ਠੰਡੇ ਕਮਰੇ 'ਚ ਬਹਿੰਦੇ।
ਵਰਕ ਹੈ ਜਿਹੜਾ ਉਹ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਚੈਨਲ ਦੇ ਉੱਤੇ ਜਿੰਨੀ ਵਧੀਆ ਆਪਾਂ ਮਿਹਨਤ ਕਰਾਂਗੇ, ਲੋਕ ਆਪਾਂ ਨੂੰ ਦੇਖਣਗੇ, ਹੌਸਲਾ ਦੇਣਗੇ ਤੇ ਓਨਾ ਹੀ ਆਪਾਂ ਅੱਗੇ ਆਪਦੇ ਕੰਮ ਦੇ ਵੱਲ ਵਧਦੇ ਜਾਵਾਂਗੇ। ਸਾਰਿਆਂ ਦਾ ਦਿਲੋਂ ਫੇਰ ਧੰਨਵਾਦ। ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ, ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu channel ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ ਆਪਣੇ, ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।